ਸ਼੍ਰੀ ਅਮਰਨਾਥ ਬਰਫ ਪਾਣੀ, ਭੂਖੇ ਕੋ ਅੰਨ, ਪਿਆਸੇ ਕੋ ਪਾਣੀ। ਸੋ Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ, ਜਿੱਥੇ ਕਿ ਅੱਜ ਅਮਰਨਾਥ ਨੂੰ ਜੋ ਚੌਵੀਵਾਂ ਵਿਸ਼ਾਲ ਭੰਡਾਰਾ ਜਾ ਜਾ ਰਿਹਾ, ਜੋ ਹਰ ਸਾਲ ਦੀ ਤਰ੍ਹਾਂ ਇੱਥੋਂ ਲਿਜਾਇਆ ਜਾਂਦਾ ਹੈ। ਸੋ ਉਹਨਾਂ ਦੀ ਜੋ ਸ਼ੁਰੂਆਤ ਹੈ, ਸੋ ਗੁਸਾਈ ਵਾਲਾ ਡੇਰੇ ਤੋਂ ਧਨਰਾਜ ਗਿਰੀ ਜੀ ਮਹਾਰਾਜ ਜੀ ਦੇ ਦੁਆਰਾ ਕੀਤੀ ਗਈ ਹੈ ਤੇ ਰਵਾਨਗੀ ਵੀ ਕੀਤੀ ਗਈ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੇ ਕੁਝ ਤਸਵੀਰਾਂ। ਤੁਸੀਂ ਬਣੇ ਰਹੋ Shane Punjab News ਚੈਨਲ ਦੇ ਨਾਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਉੱਥੇ ਬਹਿ ਕੇ ਜਦੋਂ ਫਰਿਆਦ ਲਾਵੇਗਾ,
ਉੱਥੇ ਬਹਿ ਕੇ ਜਦੋਂ ਫਰਿਆਦ ਲਾਵੇਗਾ,
ਉੱਥੇ ਬਹਿ ਕੇ ਜਦੋਂ
ਫਰਿਆਦ ਲਾਵੇਗਾ।
ਸਵਾਮੀ ਜੀ ਦਾ ਬਣ ਕੇ ਓਏ ਸਜਣਾ ਰੰਗ ਤੂੰ ਰਮਾਵੇਂ ਦਿਲ ਦੇ। ਸਵਾਮੀ ਜੀ ਦਾ ਬਣ ਕੇ ਓਏ ਸਜਣਾ ਰੰਗ ਤੂੰ ਰਮਾਵੇਂ ਦਿਲ ਦੇ। ਗੁਰੂ ਦੀ ਕਿਰਪਾ ਹੋ ਜਾਣੀ ਹੈ, ਸ਼ਿਵ ਜਾਵੇ ਕਿਤੇ ਤੇਰੇ ਖੁਸ਼ੀਆਂ ਆ ਜਾਣੀਆਂ, ਜਲਦੀ ਪਰਵਾਵੇ ਕਿਤੇ। ਕੈਲਾਸ਼ ਧਾਮ ਨਦੀ ਪਾਰ ਮੈਂ ਬਸਾ ਗਏ,
ਕੈਲਾਸ਼ ਧਾਮ ਨਦੀ ਪਾਰ ਨੇ ਵਸਾ ਗਏ, ਕੈਲਾਸ਼ ਧਾਮ ਨਦੀ ਪਾਰ ਨੇ ਵਸਾ ਗਏ।
ਕੈਲਾਸ਼ ਧਾਮ ਨਦੀ ਪਾਰ ਨੇ ਬਸਾ ਗਏ,
ਕੈਲਾਸ਼ ਧਾਮ ਨਦੀ ਪਾਰ ਨੇ ਵਸਾ ਗਏ, ਕੈਲਾਸ਼ ਧਾਮ ਨਦੀ ਪਾਰ ਨੇ ਵਸਾ ਗਏ।
ਕੇਰਲ ਤੋਂ ਕੈਲਰ ਕੁਰਾਲੀ ਆ ਗਏ, ਕੈਲਾਸ਼ ਧਾਮ ਨਦੀ ਪਾਰ ਨੇ ਬਸਾ ਗਏ,
ਕੈਲਾਸ਼ ਧਾਮ ਨਦੀ ਪਾਰ ਨੇ ਵਸਾ ਗਏ, ਕੈਲਾਸ਼ ਧਾਮ ਨਦੀ ਪਾਰ ਨੇ ਵਸਾ ਗਏ।
ਬਾਬਿਆਂ ਨੇ ਨਾਸੀ ਅਰਵਿੰਦ ਰੱਖਿਆ, ਸ਼ਿਵਾਤਮਾ ਦਾ ਸਰੂਪ ਪਾ ਗਏ,
ਸ਼ਿਵ ਆਤਮਾ ਦਾ ਸਰੂਪ ਪਾ ਗਏ, ਸ਼ਿਵ ਆਤਮਾ ਦਾ ਸਰੂਪ ਪਾ ਗਏ।
ਸਵਾਮੀ ਜੀ ਤੇਰੇ ਅੰਗ ਸੰਗ ਕੀ ਹੋਣਗੇ ਜੇ ਦਰਸ਼ਨ ਪਾਵੇਂ ਕਿਤੇ।
ਸਵਾਮੀ ਜੀ ਤੇਰੇ ਅੰਗ ਸੰਗ ਹੀ ਹੋਣਗੇ, ਦਰਸ਼ਨ ਪਾਵੇ। ਗੁਰੂ ਦੀ ਕਿਰਪਾ ਹੋ ਜਾਣੀ ਹੈ, ਸ਼ਿਵ ਧਿਆਵੇ ਕਿਧਰੇ, ਤੇਰੇ ਵੀ ਵਿਹੜੇ ਖੁਸ਼ੀਆਂ ਆ ਜਾਣੀਆਂ, ਨਦੀ ਪਰ ਆਵੇ ਕਿਧਰੇ, ਤੇਰੇ ਵੀ ਵਿਹੜੇ ਖੁਸ਼ੀਆਂ ਆ ਜਾਣੀਆਂ, ਨਦੀ ਪਰ ਆਵੇ ਕਿਧਰੇ। ਸ਼ਿਵ ਜੀ ਦਾ ਰੂਪ ਗੁਰੂ ਅਵਤਾਰੀ ਨੇ, ਜਿੱਥੋਂ ਦੇ ਦੇਵਤੇ ਵੀ ਦਰਬਾਰੀ ਨੇ, ਜਿੱਥੋਂ ਦੇ
ਦੇਵਤੇ ਵੀ ਦਰਬਾਰ ਨੇ,
ਸ਼ਿਵ ਜੀ ਦਾ ਰੂਪ ਗੁਰੂ ਅਵਤਾਰੀ ਨੇ, ਜਿੱਥੋਂ ਦੇ ਦੇਵਤੇ ਵੀ ਦਰਬਾਰੀ ਨੇ।
ਦੇਵਤੇ ਵੀ ਦਰਬਾਰ ਨੇ, ਦੇਵਤੇ ਵੀ ਦਰਬਾਰ ਨੇ।
ਪੰਛੀ ਵੀ ਐ ਮਿੱਠੀ ਬੋਲੀ ਬੋਲਦੇ, ਖੂਹ ਦੇ ਵਿੱਚ ਗੰਗਾ ਜੀ ਨੇ ਉਤਾਰੀਏ,
ਗੰਗਾ ਜੀ ਨਹੀਂ ਉਤਾਰੀ
ਖੂਹ ਦੇ ਵਿੱਚ ਗੰਗਾ ਜੀ ਨੇ ਉਤਾਰੀਏ। ਭ੍ਰਿਗੂ ਜੀ ਨੇ ਵੇਖ ਸਾਰੇ ਭੇਦ ਖੋਲ ਕੇ ਤੇ ਪੱਤਰ ਕਢਾਵੇ ਕਿਧਰੇ, ਭ੍ਰਿਗੂ ਜੀ ਨੇ ਭੇਦ ਖੋਲ ਕੇ ਤੇ ਪੱਤਰ ਕਢਾਵੇ। ਗੁਰੂ ਦੀ ਕਿਰਪਾ ਹੋ ਜਾਣੀ ਹੈ, ਸ਼ਿਵ ਧਿਆਵੇ ਕਿਧਰੇ, ਤੇਰੇ ਵੀ ਵਿਹੜੇ ਖੁਸ਼ੀਆਂ ਆ ਜਾਣੀਆਂ, ਨਦੀ ਪਰ ਆਵੇ ਕਿਧਰੇ, ਤੇਰੇ ਵੀ ਵਿਹੜੇ ਖੁਸ਼ੀਆਂ ਆ ਜਾਣੀਆਂ, ਨਦੀ ਪਰ ਆਵੇ ਕਿਧਰੇ।
ਬੋਲੋ ਸਤਿਗੁਰਦੇਵ ਸਵਾਮੀ ਜੀ ਮਹਾਰਾਜ ਕੀ ਜੈ, ਬਾਬਾ ਬਰਫਾਨੀ ਕੀ ਜੈ। ਅੱਜ ਕੁਰਾਲੀ ਸ਼ਹਿਰ ਦੇ ਸਹਿਯੋਗ ਨਾਲ ਸ੍ਰੀ ਅਮਰਨਾਥ ਬਰਫਾਨੀ ਸੇਵਾ ਦਲ ਕੁਰਾਲੀ ਵੱਲੋਂ ਅੱਜ ਬਾਬਾ ਜੀ ਗੁਸਾਈਆਂ ਵਾਲੇ ਬਾਬਾ ਜੀ ਵੱਲੋਂ ਹਰੀ ਝੰਡੀ ਦੇ ਕੇ ਲੰਗਰ ਲਈ ਅਮਰਨਾਥ ਲੰਗਰ ਗੁਫਾ ਤੇ ਲੰਗਰ ਲਗਾਉਣ ਲਈ ਰਵਾਨਾ ਕੀਤੇ ਗਏ ਨੇ ਤੇ ਇਹ ਚੌਵੀਵਾਂ ਭੰਡਾਰਾ ਸ੍ਰੀ ਅਮਰਨਾਥ ਬਰਫਾਨੀ ਸੇਵਾ ਦਲ ਕੁਰਾਲੀ ਦਾ ਸਭ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ ਹੈ, ਜੋ ਵੱਧ ਚੜ੍ਹ ਕੇ ਲੋਕ ਸਾਰਾ ਉੱਥੇ ਹਿੱਸਾ ਲੈਂਦੇ। ਇਹ ਗੁਫਾ ਤੇ ਚੱਲਦਾ ਆ ਰਿਹਾ ਸ਼ੁਰੂ ਤੋਂ ਹੀ। ਅੱਜ ਹਰੀ ਝੰਡੀ ਬਾਬਾ ਜੀ ਦੁਆਰਾ ਦਿੱਤੀ ਗਈ ਹੈ ਗੁਸਾਈ ਵਾਲੇ ਵੱਲੋਂ। ਜੈ ਬਾਬਾ
ਸਵਾਮੀ ਜੀ ਮਹਾਰਾਜ ਕੀ
ਜੈ।
ਸੋ ਸ਼੍ਰੀ ਅਮਰਨਾਥ ਬਰਫਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਸੋ ਇਹ ਮਹਾਨ ਸ਼ਬਦਾਂ ਦੇ ਨਾਲ ਸੋ ਅੱਜ ਅਸੀਂ ਖੜੇ ਹਾਂ ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ, ਜਿੱਥੇ ਕਿ ਚੌਵੀਵਾਂ ਵਿਸ਼ਾਲ ਭੰਡਾਰਾ ਜੋ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਅਮਰਨਾਥ ਨੂੰ ਲਿਜਾਇਆ ਜਾਂਦਾ, ਜਿਸ ਦੀ ਕਿ ਸ਼ੁ ਆਰੰਭਤਾ ਡੇਰਾ ਬਾਬਾ ਗੁਸਾਈ ਵਾਲਾ ਸ਼੍ਰੀ ਧਨਰਾਜ ਗਿਰੀ ਜੀ ਕਰਕੇ ਗਏ ਹਨ, ਰਵਾਨਗੀ ਵੀ ਕਰਕੇ ਗਏ ਹਨ। ਸੋ ਗੱਲਬਾਤ ਕਰਦੇ ਹਾਂ ਹੈਪੀ ਜੀ ਨਾਲ। ਹੈਪੀ ਜੀ, ਜੈ ਸ਼੍ਰੀ ਰਾਮ। ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਜੈ ਸਵਾਮੀ ਜੀ ਮਹਾਰਾਜ ਕੀ ਜੈ।
ਸੋ ਅੱਜ ਜੋ ਚੌਵੀਵਾਂ ਵਿਸ਼ਾਲ ਭੰਡਾਰਾ ਸ਼੍ਰੀ ਅਮਰਨਾਥ ਨੂੰ ਇੱਥੋਂ ਤੋਂ ਲਿਜਾਇਆ ਜਾ ਰਿਹਾ, ਇਸ ਬਾਰੇ ਕੀ?
ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੀਰ ਜੀ ਆਪਣਾ ਭੂਰਾ ਵੀਰ, ਵਸ਼ਿਸ਼ਟ ਜੀ, ਵਿਮਲ ਵੀਰ ਤੇ ਇੱਧਰ ਆਪਣੇ ਵੀਰ ਸਾਰਿਆਂ ਨੇ ਐਫਰਟ ਕਰਕੇ ਜਿਕਣਾ ਹਰੇਕ ਸਾਲ ਕਰਦੇ ਆ, ਇਸ ਵਾਰ ਵੀ ਬਹੁਤ ਬੜਾ ਭੰਡਾਰਾ ਲੈ ਕੇ ਜਾ ਰਹੇ ਆ। ਤੁਹਾਨੂੰ ਪਤਾ ਵੀ ਸਾਡਾ ਇਕੱਲਾ ਹੀ ਭੰਡਾਰਾ ਜਿਹੜਾ ਸਵਾਮੀ ਦੇ ਦੇ ਆਸ਼ੀਰਵਾਦ ਨਾਲ ਉਹ ਗੁਫਾ ਦੇ ਕੋਲ ਲੱਗਦਾ ਹੈ। ਪਿਛਲੀ ਵਾਰ ਕਿੱਡੀ ਵੱਡੀ ਆਫਤ ਆ ਗਈ ਸੀ, ਫਿਰ ਵੀ ਸਾਡਾ ਮਤਲਬ ਕਿ ਉੱਥੇ ਨੁਕਸਾਨ ਕੋਈ ਨਹੀਂ ਹੋਇਆ। ਇਹ ਸਾਰੀ ਸਵਾਮੀ ਜੀ ਦੀ ਕਿਰਪਾ ਹੈ ਜਾਂ ਸ਼ਿਵ ਭੋਲੇ ਦੀ ਕਿਰਪਾ ਹੈ। ਤੇ ਦਿਨ ਪਰ ਦਿਨ ਤੁਹਾਨੂੰ ਪਤਾ ਵੀ ਇਹ ਸਾਡਾ ਵਿਸ਼ਾਲ ਭੰਡਾਰਾ ਵੱਧਦਾ ਹੀ ਜਾ ਰਿਹਾ ਔਰ ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਐਡੇ ਵੱਡੇ ਸਾਡੇ ਸੇਵਾਦਾਰ ਉੱਥੇ ਸੇਵਾ ਕਰਦੇ ਆ। ਇਹ ਬਹੁਤ ਬੜੀ ਗੱਲ ਹੈ ਵੀ ਕੁਰਾਲੀ ਵਾਸਤੇ ਇੱਕ ਮਤਲਬ ਕਿ ਤੁਸੀਂ ਕਹੋ ਸਵਾਮੀ ਦੀ ਕਿਰਪਾ ਵੀ ਹਰੇਕ ਸਾਲ ਅਸੀਂ ਵੱਧ ਤੋਂ ਵੱਧ ਭੰਡਾਰਾ ਲੈ ਕੇ ਜਾਂਦੇ ਔਰ ਉਹਨਾਂ ਦਾ ਆਸ਼ੀਰਵਾਦ ਹੈ ਔਰ ਬਿਲਕੁਲ ਸਾਡਾ ਗੁਫਾ ਦੇ ਨੇੜੇ ਇਹ ਭੰਡਾਰਾ ਹੁੰਦਾ, ਜਿਹੜਾ ਸਭ ਦਾ ਜਿਹੜਾ ਵੀ ਕੋਈ ਉੱਥੇ ਆਉਂਦਾ ਯਾਤਰੀ ਉਹਦੀ ਸੇਵਾ ਭਾਵਨਾ 'ਚ ਲੱਗਿਆ ਰਹਿੰਦਾ ਜੀ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਔਰ ਸਵਾਮੀ ਜੀ ਮਹਾਰਾਜ ਕੀ।
ਜੈ।
ਸੋ ਚੌਵੀਵਾਂ ਵਿਸ਼ਾਲ ਭੰਡਾਰਾ ਜੋ ਅਮਰਨਾਥ ਲਈ ਲਿਜਾਇਆ ਜਾ ਰਿਹਾ ਸ਼ਿਵ ਸਰੂਪ ਆਤਮਾ ਨਦੀ ਪਰ ਕੁਰਾਲੀ ਵਿਖੇ, ਸੋ ਇਸ ਬਾਰੇ ਕੀ ਕਹਿਣਾ?
ਇਸ ਵਾਰ ਵੀ ਉਹ ਤੋਂ ਵੀ ਵੱਧ ਚੜ੍ਹ ਕੇ ਯੋਗਦਾਨ ਪਾਉਂਗੇ ਸਾਰੇ ਬੰਦੇ ਜੀ ਹੈ।
ਸੋ ਜਿੰਨੇ ਵੀ ਨੌਜਵਾਨ ਜਾਂਦੇ ਆ, ਸਭ ਸੇਵਾ ਭਾਵਨਾ ਦੇ ਨਾਲ ਕਰ, ਕਿੰਨੀ ਕੁ ਸੇਵਾ ਹੁੰਦੀ?
ਸਭ ਹਾਂਜੀ ਹਾਂ, ਸਭ ਸਭ ਪੂਰੀ ਸੇਵਾ ਦਿਲ ਜਾਨ ਤੇ ਸੇਵਾ ਕਰਦੇ ਜੀ ਬੰਦੇ ਜੀ ਹੈ, ਪੂਰੇ ਦਿਲ ਜਾਨ ਤੋਂ ਸੇਵਾ ਕਰਦੇ ਜੀ ਹੈ।
ਸੋ ਇਹ ਭੰਡਾਰਾ ਕਦੋਂ ਤੋਂ ਸ਼ੁਰੂ ਹੁੰਦਾ ਤੇ ਕਦ ਤੱਕ ਖਤਮ ਹੁੰਦਾ?
ਇਹ ਸਟਾਰਟਿੰਗ ਤੋਂ ਦੇਖੋ ਜੀ ਹੈ, ਜਦ ਤੋਂ ਯਾਤਰਾ ਸ਼ੁਰੂ ਹੁੰਦੀ ਹੈ ਸਟਾਰਟ ਚੱਲ ਜਾਂਦੀ ਹੈ, ਲਾਸਟ ਦੇ ਵਿੱਚ ਤੱਕ ਤੱਕ ਚੱਲਦਾ ਜੀ ਹੈ, ਰਕਸ਼ਾ ਬੰਧਨ ਤੱਕ ਜੀ ਹੈ, ਰਕਸ਼ਾ ਬੰਧਨ ਤੱਕ ਜੀ ਹੈ।
ਸੋ ਇਹ ਭੰਡਾਰਾ ਜੋ ਗੁਫਾ ਦੇ ਨਜ਼ਦੀਕ ਅਸੀਂ ਸੁਣਿਆ ਕਿ ਉੱਥੇ ਲਗਾਇਆ ਜਾਂਦਾ ਹੈ, ਸੋ ਇਸ ਬਾਰੇ ਕੀ ਕਹਿਣਾ?
ਇਸ ਵਾਰ ਜੀ ਬੰਮ ਬੰਮ ਬੋਲੇ ਜੀ, ਬੰਮ ਬੰਮ ਬੋਲੇ ਕਹਿਣੇ ਜਾਂਦੇ ਜੀ ਬੰਮ।